ਇੱਧਰ ਵੇਖੋ, ਦਰਬਾਰ ਸਾਹਿਬ ਦੇ ਵਿੱਚ ਸਾਰੇ ਬੰਨੇ ਕੁਰਸੀਆਂ ਹੀ ਕੁਰਸੀਆਂ ਡੱਠੀਆਂ ਹੋਈਆਂ ਨੇ। ਵੀ ਪੁੱਛਣ ਵਾਲਾ ਹੋਵੇ, ਇੰਨੀ ਸੰਗਤ ਜਿਨ੍ਹਾਂ ਦੀਆਂ ਲੱਤਾਂ ਹੀ ਨਹੀਂ ਕੰਮ ਕਰਦੀਆਂ। ਜਿਹੜੀ ਸੰਗਤ ਕੁਝ ਤਾਂ ਥੱਲੇ ਪੰਡਾਲ ਤੇ ਬਹਾ ਦਿੰਦੇ ਨੇ ਤੇ ਕੁਛ ਆ ਸਾਹਮਣੇ ਤੁਸੀਂ ਆਪ ਵੇਖ ਲਓ ਵੀ ਕੁਰਸੀਆਂ ਕਿੰਨੀਆਂ ਲੱਗੀਆਂ ਹੋਈਆਂ ਨੇ। ਅੱਜ ਆਪਾਂ ਪਹੁੰਚੇ ਹਾਂ ਉਦੈਪੁਰ, ਉਦੈਪੁਰ ਦਾ ਸ਼ਾਂਤੀ ਨਗਰ, ਤੇ ਇੱਥੇ ਆ Gurudwara ਸਾਹਿਬ ਜਿੱਥੇ ਆਪਾਂ ਰੁਕਣ ਵਾਲੇ ਹਾਂ। Gurudwara ਬਹੁਤ ਹੀ ਸ਼ਾਨਦਾਰ ਹੈ, ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਇਮਾਰਤ ਬਣਾਈ ਹੋਈ ਹੈ। ਪਰ ਇੱਥੋਂ ਹੁਣ ਤੁਸੀਂ ਕਹੋਗੇ ਵੀ ਗੁਰਦੁਆਰਿਆਂ ਦੀ ਬੁਰਾਈ ਕਰਦਾ ਜਾਂ ਕਿਵੇਂ, ਮੇਰਾ ਮਕਸਦ ਇਹ ਨਹੀਂ ਹੈਗਾ। ਮੰਨ ਕੇ ਚੱਲੋ ਵੀ ਜੇ ਆਪਾਂ ਗੁਰੂ ਘਰੇ ਕੋਈ ਵੀ ਆਉਂਦਾ, ਕੋਈ ਗਰੀਬ ਆਉਂਦਾ ਜਾਂ ਕੁਛ ਵੀ ਹੈ, ਆਹ ਬੰਦਾ ਜਿਹੜਾ ਤੁਸੀਂ ਦੇਖ ਰਹੇ ਹੋ ਆਪਾਂ ਨੂੰ ਪ੍ਰਸ਼ਾਦਾ ਛਕਾ ਰਿਹਾ ਬੰਦਾ, ਇਹ ਬੰਦਾ ਨਾ ਬਹੁਤ ਹੀ ਦੁਖੀ ਹੋਇਆ ਪਿਆ, ਹੱਦੋਂ ਜ਼ਿਆਦਾ ਦੁਖੀ ਹੋਇਆ ਪਿਆ ਵੀ ਇਹਨੇ ਵਿਚਾਰੇ ਨੂੰ 10,000 ਰੁਪਈਆ ਇੱਥੇ ਤਨਖਾਹ ਮਿਲਦੀ ਹੈ, ਦੋ ਇਹਦੇ ਬੱਚੇ ਇੱਥੇ ਰਹਿੰਦਾ। ਹਰ ਕੋਈ ਆਣ ਕੇ ਨਾ ਇਹਦੇ ਨਾਲ ਕੋਈ ਮਤਲਬ ਹਰ ਕੋਈ ਇਹਦੇ 'ਤੇ ਰੋਹਬ ਝਾੜਦਾ। ਇਹ ਬੰਦਾ ਅੰਦਰੋਂ ਭਰਾ ਪੀਤਾ ਹੋਇਆ ਪਿਆ। ਇਹਦਾ ਕਹਿਣ ਦਾ ਮਤਲਬ ਇਹ ਕਿ ਯਾਰ ਗੁਰਦੁਆਰਿਆਂ ਦੇ ਵਿੱਚ ਤੁਸੀਂ ਜਾਓ, ਮੱਥਾ ਟੇਕਿਓ, ਪਰ ਗੁਰਦੁਆਰੇ ਤੋਂ ਕੋਈ ਆਸ ਨਾ ਰੱਖੋ। ਆਸ ਦਾ ਮਤਲਬ ਸਾਰੇ ਜਗ੍ਹਾ ਪੈਸੇ ਦਾ ਹੀ ਬੋਲਬਾਲਾ ਹੈ। ਪੈਸਾ ਹੈਗਾ ਹੈ ਤੇ ਤੁਸੀਂ ਪਾਠੀ ਦੇ ਲਾਗੇ ਵੀ ਹੋ ਸਕਦੇ ਹੋ, ਮੈਨੇਜਰ ਦੇ ਲਾਗੇ ਹੋ ਸਕਦੇ ਹੋ। ਜੇਕਰ ਨਹੀਂ ਤੇ ਤੁਹਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇਸ Gurudwara ਸਾਹਿਬ ਦੇ ਵਿੱਚ ਜਿਹੜਾ ਇੱਥੋਂ ਦਾ ਮੈਨੇਜਰ ਹੈ, ਸਾਰੇ ਲੋਕ ਉਹਦੇ ਤੋਂ ਬਹੁਤ ਹੀ ਜ਼ਿਆਦਾ ਦੁਖੀ ਨੇ। ਇਸ ਵੀਰ ਨਾਲ ਜਦੋਂ ਅਸੀਂ ਗੱਲ ਕੀਤੀ ਨਾ, ਇਹ ਬੰਦਾ ਆਪਣੇ ਅੱਗੇ ਰੋ ਪਿਆ। ਰੀਜਨ ਕੀ ਆ, ਇਹ ਵਿਚਾਰੇ ਦੇ ਬੱਚੇ ਨੇ 10,000 ਰੁਪਈਆ ਤਨਖਾਹ ਲੈਂਦਾ ਤੇ ਮੈਨੇਜਰ ਇੰਨਾ ਹੱਥਾਂ 'ਤੇ ਹੱਥ ਮਾਰਦਾ ਨਾ, ਜਿਹੜਾ ਕੋਈ ਰਾਹਗੀਰ ਵੀ ਆਉਂਦਾ ਕਹਿੰਦਾ ਪੈਸੇ ਤੋਂ ਬਿਨਾਂ ਇੱਥੇ ਤੁਸੀਂ ਰੁਕਣ ਨਹੀਂ ਦੇਣਾ, ਲੰਗਰ ਨਹੀਂ ਛਕਾਉਂਦੇ। ਆਹ ਵੀਰ ਨੇ, ਦੋ ਸਾਡੇ ਨਾਲ ਹੋਰ ਜਣੇ ਸੀਗੇ, ਆਪਦੇ ਜੇਬ ਦੇ ਵਿੱਚੋਂ, ਅਸੀਂ ਹਾਲਾਂਕਿ ਇਹਨੂੰ ਵਿਚਾਰੇ ਨੂੰ ਬਹੁਤ ਕਿਹਾ, ਪਰ ਕਹਿੰਦਾ ਨਹੀਂ ਤੁਸੀਂ ਸੰਗਤ ਹੋ, ਗੁਰੂ ਘਰੇ ਆਏ ਹੋ। ਆਪਦੇ ਕੋਲੋਂ ਨਾਲੇ ਰੋ ਰਿਹਾ ਸੀ ਤੇ ਨਾਲੇ ਇਹਨੇ ਪ੍ਰਸ਼ਾਦਾ ਛਕਾਇਆ। ਤੁਸੀਂ ਵੇਖੋ ਜਿਹੜੇ ਗੁਰੂ ਘਰ ਦੇ ਵਜ਼ੀਰ ਹੁੰਦੇ, ਜਿਹੜੇ ਸੇਵਾ ਕਰਦੇ, ਜੇ ਤੁਸੀਂ ਉਹਨਾਂ ਨਾਲ ਹੀ ਇੰਨਾ ਧੱਕਾ ਕਰੋਗੇ ਤੇ ਤੁਸੀਂ ਕਿਹੜੇ ਕਿਹੜੇ ਮਤਲਬ ਰਾਹ ਦੇ ਉੱਤੇ ਚੱਲੇ ਹੋਏ ਜੇ। ਇਹ ਸਾਰੀ ਸ਼ੁਰੂਆਤ ਜਿਹੜੀ ਨਾ ਆਪਣੇ ਪੰਜਾਬ ਦੇ ਵਿੱਚੋਂ ਦਰਬਾਰ ਸਾਹਿਬ ਤੋਂ ਹੀ ਹੁੰਦੀ ਹੈ। ਇੱਥੇ ਵੀ ਜੇ ਕੋਈ ਆਉਂਦਾ ਨਾ, ਜਿਹੜੇ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਨੇ, ਉਹ ਨਾ ਤਾਂ ਕਿਸੇ ਨੂੰ ਫ੍ਰੀ ਦੇ ਵਿੱਚ ਕਮਰਾ ਦਿੰਦੇ ਨੇ, ਭਾਵੇਂ ਕੋਈ ਜਿੰਨਾ ਵੀ ਮਰਜ਼ੀ ਗਰੀਬ ਹੋਵੇ। ਪੈਸੇ ਲੈਣੇ ਚਾਹੀਦੇ, ਚਲੋ ਲੈ ਲਓ, ਪਰ ਬੰਦਾ ਤਾਂ ਵੇਖ ਲਓ ਯਾਰ, ਜੇ ਕੋਈ ਗਰੀਬ ਹੋਵੇ ਤੇ ਉੱਥੇ ਤਾਂ ਤੁਸੀਂ ਲਿਹਾਜ਼ ਕਰ ਦਿਆ ਕਰੋ। ਜਦੋਂ ਅਸੀਂ ਇੱਥੋਂ ਸਵੇਰੇ ਤਿਆਰ ਹੋ ਕੇ ਚੱਲਣ ਲੱਗੇ ਨਾ, ਇੱਥੋਂ ਸ਼ਰਾਰਤ ਨਾਲ ਸਾਡੇ ਮੋਟਰਸਾਈਕਲ ਦੀ ਨਾ ਚਾਬੀ ਕੱਢ ਲਈ ਵੀ ਜਿੰਨਾ ਚਿਰ ਤੁਸੀਂ ਪੈਸੇ ਨਾ ਨਾ ਦਿਓਗੇ, ਓਨਾ ਟਾਈਮ ਤੁਹਾਨੂੰ ਚਾਬੀ ਨਹੀਂ ਦੇਣੀ। ਜਾਂ ਫਿਰ ਅਸੀਂ ਕੈਮਰੇ ਜਦੋਂ ਖੰਗਾਲਣ ਲੱਗੇ ਨਾ, ਕੈਮਰੇ ਚੈੱਕ ਕਰਨ ਲੱਗੇ ਹਾਂ, ਤੇ ਫਿਰ ਜਦੋਂ ਅਸੀਂ ਵੇਖਿਆ, ਜਦੋਂ ਚਾਬੀ ਕੱਢਣ ਲੱਗੇ ਤੇ ਦਵਾ ਦਵ ਪਿੱਛੋਂ ਇਹਨਾਂ ਦਾ ਕਮਰੇ ਦੇ ਵਿੱਚ ਕੋਈ ਬੰਦਾ ਆਇਆ ਤੇ ਕਹਿੰਦੇ ਚਾਬੀ ਤਾਂ ਉੱਥੇ ਪਈ ਹੋਈ ਸੀ, ਚਾਬੀ ਮਿਲ ਗਈ। ਇਹਨਾਂ ਨੇ ਚਾਬੀ ਕੱਢੀ ਤੇ ਮੁੜ ਕੇ ਜਦੋਂ ਪਤਾ ਵੀ ਕੈਮਰੇ ਦੇ ਵਿੱਚ ਸਭ ਕੁਝ ਨਜ਼ਰ ਆ ਜਾਣਾ, ਤੇ ਫਿਰ ਚਾਬੀ ਵੀ ਕੱਢ ਕੇ ਦੇ ਦਿੱਤੀ। ਹੁਣ ਤੁਹਾਨੂੰ ਨਾ ਇਸ Gurudwara ਸਾਹਿਬ ਦੇ ਜਿਹੜੇ ਬੈਠਾ ਆ ਮੈਨੇਜਰ, ਜਿਹੜਾ ਇੱਥੋਂ ਦਾ ਕਰਤਾ ਧਰਤਾ, ਉਹਦੇ ਨਾਲ ਹੋਈ ਰਿਕਾਰਡਿੰਗ ਤੁਹਾਨੂੰ ਸੁਣਾਉਣਾ। ਗੱਲ ਇੱਥੇ 200, 500, 300 ਦੀ ਨਹੀਂ ਹੈਗੀ। ਗੱਲ ਇਹ ਆ, ਜੇਕਰ ਕੋਈ ਗਰੀਬ ਗੁਰੂ ਘਰ ਦੇ ਵਿੱਚ ਸ਼ਰਨ ਲੈਣ ਵਾਸਤੇ ਆ ਜੇ ਤੇ ਤੁਸੀਂ ਉਹਦੇ ਤੋਂ ਵੀ ਇਦਾਂ ਹੀ ਕਰੋਗੇ? ਅੱਜ ਯਾਰ ਅਸੀਂ Sikh ਜਾ ਕਿਹੜੀ ਸਾਈਡ ਨੂੰ ਰਹੇ ਆ? ਸ਼ੁਰੂਆਤ ਤਾਂ ਸਾਡੀ ਪੰਜਾਬ ਤੋਂ ਹੀ ਹੁੰਦੀ ਹੈ, ਇਸ ਗੱਲ ਦੇ ਵਿੱਚ ਕੋਈ ਡਾਊਟ ਨਹੀਂ ਹੈਗੀ ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਹੀ ਸਾਡੇ ਗੁਰੂ ਘਰਾਂ ਦੇ ਵਿੱਚ ਬਿਜ਼ਨਸ ਬਣਾਇਆ ਗਿਆ ਨਾ ਗੁਰੂ ਘਰਾਂ ਨੂੰ, ਤੇ ਉਸੇ ਹਿਸਾਬ ਨਾਲ ਲੋਕ ਜਿਹੜੇ ਆ ਅਗਾਂਹ ਬਦਲਦੇ ਜਾਂਦੇ ਆ। ਇਹ ਲੋਕਾਂ ਨੂੰ ਕਦੋਂ ਸਮਝ ਆਏਗੀ?
ਹੈਲੋ।
ਹਾਂਜੀ।
ਬਾਬਾ ਜੀ, ਤੁਸੀਂ ਕਮਰਾ ਦੇਣ ਤੋਂ ਮਨਾ ਕਰ ਰਹੇ ਹੋ?
ਅੱਛਾ, ਸਾਡੇ ਗੁਰਦੁਆਰੇ ਦਾ ਸਿਸਟਮ ਬਣਿਆ, 500 ਰੁਪਇਆ ਜਮ੍ਹਾਂ ਕਰਾਉਣਾ ਪੈਂਦਾ। ਅਸੀਂ 1000 2000 ਨਹੀਂ ਲੈਂਦੇ।
ਬਾਬਾ
ਗੁਰਦੁਆਰੇ 500 ਰੁਪਇਆ ਦੇਣਾ ਪੈਂਦਾ, ਰਸੀਦ ਕੱਟੇਗੀ ਬਕਾਇਦਾ।
ਨਹੀਂ ਬਾਬਾ ਜੀ, ਜੇ ਤੁਸੀਂ ਇਹਨਾਂ ਨੇ ਤੁਸੀਂ ਪਹਿਲਾਂ ਕਿਹਾ ਵੀ ਲੰਗਰ ਹਾਲ ਦੇ ਵਿੱਚ ਪੈ ਜਾਓ ਤੁਸੀਂ ਦਾ ਅਦਾ।
ਉਸ ਤੋਂ ਬਾਅਦ ਤੁਸੀਂ ਅੱਛਾ ਹੈ, ਮੇਰੀ ਗੱਲ ਸੁਣੋ ਭਾਈ ਸਾਹਿਬ, ਮੇਰੀ ਜੇਬ ਵਿੱਚ ਪੈਸਾ ਨਹੀਂ ਆ ਰਿਹਾ, ਮੇਰੀ ਗੱਲ ਸੁਣ ਲਓ।
ਹਾਂਜੀ, ਹਾਂ ਹਾਂ
ਮੈਂ ਤੁਹਾਨੂੰ ਕਿਉਂ ਮਨਾ ਕਰਾਂਗਾ? ਅਸੀਂ ਇੱਕ ਸਿਸਟਮ ਬਣਾਇਆ ਹੈ ਕਿ 500 ਰੁਪਏ ਰਸੀਦ ਕੱਟੀ, ਰਾਤ ਜਿਹੜਾ ਰੁਕੇਗਾ ਉਹਦੀ ਰਸੀਦ 500 ਦੀ ਕੱਟਣੀ ਕੱਟਣੀ ਹੈ। ਤੁਸੀਂ ਦੋ ਆਦਮੀ ਹੋ, ਅਸੀਂ 500 ਰਸੀਦ ਕੱਟ ਰਹੇ ਹਾਂ, ਤੁਹਾਨੂੰ ਕਮਰਾ ਦੇ ਰਹੇ ਹਾਂ, ਰਜਾਈ ਬਿਸਤਰ ਦੇ ਰਹੇ ਹਾਂ, ਲੈਟਰਿਨ ਬਾਥਰੂਮ ਦੇ ਰਹੇ ਹਾਂ। ਗੁਰਦੁਆਰੇ ਦੇ ਖਰਚੇ ਇੱਥੋਂ ਨਿਕਲਦੇ ਨਾ। ਅੱਜ ਮੇਰੀ ਗੱਲ ਸੁਣ ਲਓ, ਅਸੀਂ ਅੰਮ੍ਰਿਤਸਰ ਜਾਂਦੇ ਹਾਂ, ਉੱਥੇ ਪੈਸੇ ਦੇਣੇ ਪੈਂਦੇ ਨੇ, ਸਰਾਏ ਚੜ੍ਹਦੇ ਹਾਂ ਤਾਂ
ਬਾਬਾ ਜੀ, ਅਸੀਂ ਕਹਿ ਰਹੇ ਹਾਂ, ਤੁਸੀਂ ਸਾਨੂੰ ਲੰਗਰ ਹਾਲ ਦੇ ਵਿੱਚ ਪੈ ਜਾਂਦੇ ਆ, ਅਸੀਂ ਉੱਥੇ ਪਏ ਨੇ।
ਉਹ ਨਹੀਂ ਹੁੰਦਾ ਇੱਥੇ, ਇਹ ਸਿਸਟਮ ਨਹੀਂ ਬਣਿਆ ਬਿਲਕੁਲ ਵੀ, ਇਹ ਸਿਸਟਮ ਨਹੀਂ ਬਣਾਇਆ ਅਸੀਂ।
ਹਾਂਜੀ,
ਤੁਸੀਂ ਕਮਰਾ ਲਓ, ਆਰਾਮ ਨਾਲ ਰਹੋ, 500 ਰਸੀਦ ਕਰ ਰਹੇ।
ਨਹੀਂ ਬਾਬਾ ਜੀ, ਚਲੋ ਚਲੋ ਇੱਕ ਮਿੰਟ
ਯਾਰ 500 ਰੁਪਏ ਕੀ ਕੀ ਹੈ, ਕਮਾਲ ਕਰ ਰਹੇ ਹੋ ਤੁਸੀਂ ਯਾਰ, ਕਮਾਲ ਕਰਦੇ
ਬਾਬਾ ਜੀ, ਜੇ ਮੰਨ ਲਓ ਕਿਸੇ ਕੋਲ ਨਾ ਹੋਣ ਪੈਸੇ, ਮੰਨ ਲਓ ਕੋਈ ਆ ਜਾਂਦਾ,
ਤੁਹਾਡੇ ਕੋਲ ਕਿਉਂ ਨਹੀਂ ਹੈਗੇ ਪੈਸੇ? ਇਹਦੇ ਪੈਸੇ ਦੀ ਇੰਨੀ ਲੋੜ, ਯਾਤਰਾ ਕਰਨ ਵਾਸਤੇ ਆ ਰਹੇ, ਪੈਸੇ ਤੁਹਾਡੇ ਕੋਲ ਪੈਸੇ ਨਹੀਂ ਹਨ।
ਨਹੀਂ ਨਹੀਂ, ਮੰਨ ਕੇ ਚਲੋ ਜੇ ਕਿਸੇ ਕੋਲ ਪੈਸੇ ਨਾ ਹੋਣ ਫਿਰ ਉਹ ਗੁਰਦੁਆਰੇ ਨਹੀਂ ਰੁਕ ਸਕਦਾ?
ਕਮਾਲ ਕਰਦੇ ਹੋ ਯਾਰ, ਸਮਝ ਨਹੀਂ ਆਉਂਦੀ ਮੈਨੂੰ।
ਨਹੀਂ ਬਾਬਾ ਜੀ, ਅਸੀਂ ਨਾ ਮਤਲਬ ਤੁਸੀਂ ਮੈਨੂੰ ਦੱਸੋ ਵੀ ਜੇ ਕਿਸੇ ਕੋਲ ਪੈਸੇ ਨਾ ਹੋਣ ਉਹ ਗੁਰਦੁਆਰੇ ਨਹੀਂ ਰੁਕ ਸਕਦਾ?
ਇਹ ਰੁਕ ਸਕਦਾ ਹੈ, ਅਸੀਂ ਸਿਸਟਮ ਬਣਾਇਆ ਭਾਈ ਸਾਹਿਬ, ਇਹ ਪੈਸੇ ਜਿਹੜੇ ਨੇ ਗੁਰਦੁਆਰੇ ਦੇ।
ਹਾਂਜੀ, ਨਹੀਂ ਜੇ ਬਾਬਾ ਜੀ ਇੱਕ ਮਿੰਟ, ਅਸੀਂ ਇੱਕ ਮਿੰਟ ਮੇਰੀ ਗੱਲ ਸੁਣਿਓ। ਅਸੀਂ Sikh ਫੈਮਿਲੀ ਚੋਂ ਮਤਲਬ ਬਿਲੋਂਗ ਕਰਦੇ ਹਾਂ। Sikh ਜਿਹੜੀ ਸਰਮੌਰ ਹੈ Sikh, ਇੱਕ ਬਾਬਾ ਜੀ ਮੇਰੀ ਗੱਲ ਸੁਣ ਲਓ, ਤੁਹਾਡੀ ਮੈਂ ਸੁਣ ਲਈ ਹੈ ਨਾ, ਮੈਂ ਬਾਬਾ ਜੀ ਮੈਂ ਤੁਹਾਡੀ ਸੁਣ ਲਈ ਹੈ ਨਾ, ਤੁਸੀਂ ਮਾੜੀ ਜੀ ਮੇਰੀ ਵੀ ਸੁਣ।
ਅੱਛਾ, ਇੱਕ ਕੰਮ ਕਰੋ ਤੁਸੀਂ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਯਾਰ, ਛੋਟੀ ਜਿਹੀ ਗੱਲ ਸੁਣੋ ਪਹਿਲੇ ਮੇਰੀ। ਤੁਸੀਂ ਇਸ ਤਰ੍ਹਾਂ ਕਰੋ, ਹੈਲੋ, 300 ਦੀ ਰਸੀਦ ਲਾ ਦਿਓ,
ਹਾਂ ਹਾਂਜੀ
300 ਰੁਪਏ ਦੇ ਦਿਓ।
ਬਾਬਾ ਜੀ, ਗੱਲ ਪੈਸੇ ਦੀ ਨਹੀਂ ਹੈਗੀ, ਅਸੀਂ
ਇੰਨੇ ਇੰਨੇ ਤਾਂ ਅਸੀਂ ਉਹੀ ਦੇ ਦੇਣੇ ਸੀ। ਅਸੀਂ 500
ਇਹ ਅਜੀਬ
ਹੋ ਸਕਦਾ ਅਸੀਂ ਇੰਨੇ ਵੈਸੇ ਵੀ ਦੇ ਸਕਦੇ ਸੀ।
ਹੀ ਦੇਣਾ ਸੀ। 500 500 ਹੀ ਦੇਣਾ ਸੀ ਵੈਸੇ।
ਤੇ ਤੁਸੀਂ ਇਹ ਦੱਸੋ, ਜਦੋਂ ਅਸੀਂ Sikh ਜਿਹੜੇ ਆ ਦੁਨੀਆ ਦੇ ਵਿੱਚ ਇਤਿਹਾਸ ਦੱਸਦਾ ਹੈ ਵੀ ਸਿੱਖਾਂ ਵਰਗਾ ਕੋਈ ਦਾਨੀ ਨਹੀਂ ਹੈਗਾ, ਸਿੱਖਾਂ ਦਾ ਜਿੰਨਾ ਕੋਈ ਬਲੀਦਾਨੀ ਨਹੀਂ ਹੈਗਾ, ਪਰ ਜਦੋਂ ਅਸੀਂ ਬਾਹਰ ਘੁੰਮਣ ਜਾਂਦੇ ਹਾਂ, ਅਸੀਂ ਨੇਪਾਲ 'ਚ ਜਾਂਦੇ ਹਾਂ ਜਾਂ ਅਸੀਂ ਸਿੱਕਮ 'ਚ ਜਾਂਦੇ ਹਾਂ, ਉੱਥੇ ਸਾਨੂੰ ਮੰਦਰਾਂ ਦੇ ਵਿੱਚ ਅਸੀਂ ਪੱਗਾਂ ਸਿਰ 'ਤੇ ਬੰਨੀਆਂ, ਮੰਦਰਾਂ ਦੇ ਵਿੱਚ ਸਾਨੂੰ ਲੈ ਕੇ ਜਾਂਦੇ ਨੇ, ਬਾਹਾਂ ਫੜ ਕੇ ਖਾਣਾ ਪਾਣੀ ਖਵਾਉਂਦੇ, ਉੱਥੇ ਸਾਡੇ ਤੋਂ ਪੈਸੇ ਨਹੀਂ ਮੰਗਦੇ।
ਹੁਣ ਪੰਜਾਬ 'ਚ ਕਿਹੜੇ ਜਿਹਾ ਮਾਹੌਲ ਆ?
ਜਦੋਂ ਅਸੀਂ ਪੰਜਾਬ ਤੋਂ ਆਣ ਕੇ ਇੱਥੇ ਆਉਣੇ ਆ, ਇੱਥੇ ਸਾਡੇ ਤੋਂ ਪੈਸੇ ਮੰਗੇ ਜਾਂਦੇ ਆ। ਇਹ ਥੋੜ੍ਹਾ ਜਿਹਾ ਚਾਨਣਾ ਪਾਓਗੇ ਇਸ ਗੱਲ 'ਤੇ?
ਮੰਗੇ ਨਹੀਂ ਜਾਂਦੇ। ਗੁਰਦੁਆਰੇ ਦੀ ਰਸੀਦ ਕੱਟੀ, ਕੋਈ ਪੈਸਾ ਨਹੀਂ ਮੰਗ ਰਿਹਾ।
ਬਾਬਾ ਜੀ ਪਤਾ ਕੀ ਹੈ, ਤੁਸੀਂ ਇਹੀ ਸਿਸਟਮ ਗਲਤ ਹੈ ਬਾਬਾ ਜੀ।
ਗੁਰਦੁਆਰੇ ਦੀ ਰਸੀਦ ਕੱਟੀ, ਗੁਰਦੁਆਰੇ ਤੁਸੀਂ ਪੈਸੇ ਦੇ ਰਹੇ ਨੇ।
ਇਹ ਸਿਸਟਮ ਇਹ ਜਿਹੜਾ ਖੁਸ਼ੀ ਦਾ ਹੋਣਾ ਚਾਹੀਦਾ ਹੈ। ਗੁਰਦੁਆਰੇ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਰੱਖਿਆ ਹੈ, ਗੁਰੂ ਗ੍ਰੰਥ ਸਾਹਿਬ ਦੇ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਪੈਸਾ।
ਮਹਾਰਾਜ, ਮੈਂ ਨਬੀ ਗੱਲਾਂ ਨਹੀਂ ਸੁਣਦਾ, ਤੁਸੀਂ ਦੇਖ ਲਓ, ਦੂਸਰੇ ਗੁਰਦੁਆਰੇ ਚਲੇ ਜਾਂਦੇ ਆ ਤੇ ਹੋਰ ਗੁਰਦੁਆਰੇ ਨਹੀਂ ਆਏ, ਚਲੇ ਜਾਓ।
ਹਾਂਜੀ, ਨਹੀਂ ਨਹੀਂ, ਕਿੱਥੇ ਦੂਜੇ ਉਹ ਤਾਂ ਫਿਰ ਆਹ ਦੇਖ ਲਓ ਪ੍ਰਧਾਨ ਵੇਖ ਲਓ ਇਸ ਗੁਰਦੁਆਰੇ ਦਾ, ਇਹ ਗੁਰਦੁਆਰੇ ਦਾ ਪ੍ਰਧਾਨ ਵੇਖ ਲਓ ਜਿਹੜਾ Uday pure ਦੇ ਵਿੱਚ Gurudwara.